ਪ੍ਰਧਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਸਾਹਿਬ, ਇਹ ਜਿਹੜਾ ਉਪਰਾਲਾ ਤੁਹਾਡੇ ਜਥੇਬੰਦੀ ਵੱਲੋਂ ਕੀਤਾ ਗਿਆ, ਲੋਕ ਵੇਖ ਕੇ ਬਹੁਤ ਹੀ ਖੁਸ਼ ਹੋ ਰਹੇ ਨੇ ਔਰ ਨਿਹਾਲ ਹੋ ਰਹੇ ਨੇ, ਕਿਉਂਕਿ ਸ਼ਹੀਦ ਆਜ਼ਮ ਭਗਤ ਸਿੰਘ ਉਹਨਾਂ ਦੇ ਨਾਂ ਦਾ ਇਹ ਜਿਹੜਾ ਚੌਂਕ ਸ਼ਹਿਰ ਨਕੋਦਰ ਵਿਖੇ ਬਣਾਇਆ ਗਿਆ, ਕੀ ਕਹੋਗੇ?
ਇਹ ਦੇਖੋ ਜੀ, ਇਹ ਸਾਡੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ ਉਪਰਾਲਾ ਕੀਤਾ ਗਿਆ, ਪਰ ਇਹਦੇ ਨਾਲ ਨਾ ਸਾਡੇ ਹੋਰ ਵੀ ਸਮਾਜਿਕ ਔਰ ਧਾਰਮਿਕ ਜਥੇਬੰਦੀਆਂ ਜਾਂ ਸ਼ਹਿਰ ਦਾ ਪੂਰੇ ਸਹਿਯੋਗ ਆ ਸਾਨੂੰ। ਇੱਕ ਇਹ ਨਹੀਂ ਕਹਿ ਸਕਦੇ ਵੀ ਸਾਡਾ ਇਕੱਲਿਆਂ ਦਾ ਵਾ ਜਾਂ ਅਸੀਂ, ਇਹ ਸਾਰਿਆਂ ਦਾ ਸਾਂਝਾ ਚੌਂਕ ਹੀ ਆ ਜੀ, ਕਿਉਂਕਿ ਸ਼ਹੀਦ ਭਗਤ ਸਿੰਘ ਸਾਰਿਆਂ ਦੇ ਸਾਂਝੇ ਸੀਗੇ। ਉਹਨਾਂ ਨੇ ਜੋ ਕੁਛ ਵੀ ਕੀਤਾ ਪੂਰੇ ਦੇਸ਼ ਲਈ ਕੀਤਾ, ਇਕੱਲੇ ਕਿਸੇ ਇੱਕ ਕਿਤੇ ਸਮਾਜ ਲਈ ਜਾਂ ਕਿਸੇ ਇੱਕ ਕਾਸਟਿਜ਼ਮ ਲਈ ਨਹੀਂ ਕੁਛ ਕੀਤਾ, ਪੂਰੇ ਦੇਸ਼ ਦੀ ਕੁਰਬਾਨੀ ਦਿੱਤੀ ਉਹਨਾਂ ਨੇ। ਇਸ ਕਰਕੇ ਸਾਰਿਆਂ ਦਾ ਸਾਂਝਾ ਉਪਰਾਲਾ ਵਾ, ਸਾਰਿਆਂ ਦਾ ਸਾਂਝਾ ਚੌਂਕ ਆ। ਸਾਡੇ ਵੱਲੋਂ ਬਸ ਇਹੀ ਆ ਵੀ ਦੇਖੋ, ਜੋ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਮ 'ਤੇ ਅੱਜ ਤੱਕ ਨਕੋਦਰ ਵਿੱਚ ਕੋਈ ਚੌਂਕ ਜਾਂ ਕੋਈ ਪਾਰਕ ਵਗੈਰਾ ਨਹੀਂ ਬਣੀ ਸੀ, ਇਸ ਕਰਕੇ ਅਸੀਂ ਉਹਨਾਂ ਦੀ ਯਾਦ ਨੂੰ ਸਮਰਪਿਤ ਇਹ ਨਕੋਦਰ 'ਚ ਸ਼ਹੀਦ ਭਗਤ ਸਿੰਘ ਚੌਂਕ ਬਣਾਇਆ ਵਾ।
ਸੋ ਪ੍ਰਧਾਨ ਸਾਹਿਬ, ਜੇਕਰ ਗੱਲ ਕਰੀਏ ਤੁਹਾਡੀ ਇਸ ਜਥੇਬੰਦੀ ਦੀ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਸਪੋਰਟਸ ਕਲੱਬ ਨਕੋਦਰ, ਇਹ ਕਦੋਂ ਹੋਂਦ ਵਿੱਚ ਆਇਆ?
ਸਰ, ਇਹ ਜਥੇਬੰਦੀ ਸਾਡੀ ਦੋ ਹਜ਼ਾਰ ਦੋ ਦੀ ਕੰਮ ਕਰ ਰਹੀ ਆ ਜੀ,
ਸੋ ਸੋ ਇਹ ਕਿਹੜੇ ਕਿਹੜੇ ਸਮਾਜਿਕ ਤੇ ਧਾਰਮਿਕ ਅ, ਜਿਹੜੇ ਤੁਸੀਂ ਹੁਣ ਤੱਕ ਉਪਰਾਲੇ ਕੀਤੇ ਨੇ, ਸਾਡੇ ਦਰਸ਼ਕ ਵੀਰਾਂ ਨੂੰ ਸਾਂਝੇ ਕਰਦੇ?
ਸੰਨ ਦੋ ਹਜ਼ਾਰ ਦੋ ਤੋਂ। ਧਾਰਮਿਕ ਤਾਂ ਨਹੀਂ ਕਹਿ ਸਕਦੇ, ਸਮਾਜਿਕ ਕੰਮ ਤਾਂ ਕਾਫੀ ਕਰਦੀ ਹੈ ਜੀ ਸਾਡੀ ਜਥੇਬੰਦੀ। ਕਿਸੇ ਨੂੰ ਬਲੱਡ ਦੀ ਲੋੜ ਹੋਵੇ, ਬਲੱਡ ਡੋਨੇਸ਼ਨ ਕੈਂਪ ਵੀ ਲਾਏ ਆ ਕਾਫੀ। ਵੈਸੇ ਹੁਣ ਵੈਸੇ ਵੀ ਕਿਸੇ ਨੂੰ ਕਿਸੇ ਐਮਰਜੈਂਸੀ ਕੋਈ ਲੋੜ ਪੈਂਦੀ ਆ, ਸਾਨੂੰ ਫੋਨ ਆਉਂਦੇ ਆ, ਕਿਤੇ ਵੀ ਦੂਰ ਦੂਰ ਤੱਕ ਫੋਨ ਆਉਂਦੇ ਆ, ਉਹਨਾਂ ਨੂੰ ਬਲੱਡ ਦੀ ਪ੍ਰੋਵਾਈਡ ਕਰਵਾਈਦਾ ਅਸੀਂ। ਸਾਡੇ ਜਥੇਬੰਦੀ ਦੇ ਨੌਜਵਾਨ ਕਾਫੀ ਦੂਰ ਤੱਕ ਬੈਠੇ ਆ ਮੈਂਬਰ ਸਾਡੇ, ਇੱਕ ਦੂਜੇ ਨਾਲ ਫਿਰ ਫੋਨ 'ਤੇ ਟਾਈ ਅਪ ਕਰਕੇ ਇੱਕ ਦੂਜੇ ਨੂੰ ਬਲੱਡ ਪ੍ਰੋਵਾਈਡ ਕਰਾਈਦਾ। ਕਿਸੇ ਨੂੰ ਸੈੱਲਾਂ ਦੀ ਕੋਈ ਲੋੜ ਆ, ਫਿਰ ਕਿਸੇ ਗਰੀਬ ਕੁੜੀ ਦੇ ਵਿਆਹ 'ਤੇ ਕੋਈ ਕਈਆਂ ਨੂੰ, ਗਰੀਬ ਪਰਿਵਾਰਾਂ ਨੂੰ ਰਾਸ਼ਨ ਵਗੈਰਾ, ਜਾਂ ਹੋਰ ਕਈਆਂ ਦਾ ਕਿਸੇ ਸਮਾਜ ਦਾ ਲਾ ਲਓ ਵੀ ਥਾਣਿਆਂ ਕਚਹਿਰੀਆਂ ਦੇ ਵਿੱਚ ਕਈਆਂ ਲੋਕਾਂ ਦੇ ਨਾ ਗਰੀਬ ਪਰਿਵਾਰਾਂ ਦੇ ਨਾਲ ਕੋਈ ਸਮੱਸਿਆ ਹੁੰਦੀ ਆ, ਕੋਈ ਨਹੀਂ ਸੁਣਵਾਈ ਹੁੰਦੀ, ਧੱਕੇਸ਼ਾਹੀ ਹੁੰਦੀ ਆ, ਉੱਥੇ ਸਾਡੀ ਜਥੇਬੰਦੀ ਜਿਹੜੀ ਆ ਬਹੁਤ ਡਟ ਕੇ ਕੰਮ ਕਰਦੀ ਆ। ਕਰਪਸ਼ਨ ਦੇ ਖਿਲਾਫ ਬਹੁਤ ਕੰਮ ਕਰਦੇ ਹਾਂ ਅਸੀਂ। ਬਸ ਇਹ ਰੈਗੂਲਰ ਐਕਟੀਵਿਟੀ ਸਾਡੀ ਚੱਲਦੀ ਰਹਿੰਦੀ ਹੈ ਜੀ।
ਤੇ ਸਰ, ਹਲਕਾ ਆਵਾਮ ਦਾ ਕਹਿਣਾ ਹੈ ਕਿ ਇਹ ਜਿਹੜਾ ਚੌਂਕ, ਜਿੱਥੇ ਚੌਂਕ ਬਣਾਇਆ ਗਿਆ, ਇੱਥੇ ਰਾਤ ਨੂੰ ਬਹੁਤ ਸਾਰੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੀ ਹੁੰਦੀਆਂ ਸਨ। ਇਸ ਚੌਂਕ ਤੋਂ ਬਾਅਦ ਉਹਨਾਂ ਨੂੰ ਇੱਕ ਹੌਸਲਾ ਮਿਲਿਆ ਹੈ ਕਿ ਤੁਹਾਡੀ ਜਥੇਬੰਦੀ ਵੱਲੋਂ ਸੀਸੀਟੀਵੀ ਜਿਹੜਾ ਲਗਾ ਦਿੱਤਾ ਗਿਆ ਹੈ, ਸੋ ਬਹੁਤ ਹੀ ਉਹਨਾਂ ਨੂੰ ਹੌਸਲਾ ਮਿਲਿਆ ਇਸ ਚੌਂਕ ਦੇ ਬਣਨ ਨਾਲ, ਔਰ ਜਿਹੜਾ ਤੁਸੀਂ ਇਹਨੂੰ ਅੰਡਰ ਸਿਕਿਉਰਿਟੀ ਸੀਸੀਟੀਵੀ ਦੇ ਕਰ ਦਿੱਤਾ, ਕੀ ਕਹੋਗੇ?
ਹਾਂਜੀ, ਦੇਖੋ ਜੀ, ਇਹਦੇ ਵਿੱਚ ਅਸੀਂ ਇੱਦਾਂ ਇਹ ਚਲੋ ਆਪਾਂ ਚੌਂਕ ਦੀ ਤਾਂ ਸੇਫਟੀ ਹੈ ਹੀ ਹੈ ਸੀ, ਇਹਦੇ ਨਾਲ ਪੂਰੇ ਸ਼ਹਿਰ ਦੀ ਜਾਂ ਪੁਲਿਸ ਨੂੰ ਵੀ ਬਹੁਤ ਇਹਦੇ ਨਾਲ ਹੈਲਪ ਮਿਲੀ ਆ ਵੀ ਇੱਥੇ ਸੀ ਸੀ ਟੀ ਵੀ ਕੈਮਰੇ ਲੱਗ ਗਏ, ਸੋਲਰ ਲਾਈਟਾਂ ਲੱਗ ਗਈਆਂ। ਇੱਥੇ ਹਨੇਰਾ ਰਹਿੰਦਾ ਸੀਗਾ, ਵਾਰਦਾਤਾਂ ਹੁੰਦੀਆਂ ਸੀਗੀਆਂ, ਜੋ ਨਸ਼ੇੜੀ ਵਗੈਰਾ ਇੱਥੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ, ਉਹਨੂੰ ਕਾਫੀ ਨੱਥ ਪਈ ਆ।
ਇਹ ਚਲੋ ਸਾਰਿਆਂ ਦੇ ਸਹਿਯੋਗ ਨਾਲ ਹੀ ਹੋਇਆ ਜੀ, ਬਹੁਤ ਵਧੀਆ ਹੋਇਆ ਇਹ।
ਸਰ, ਅਸੀਂ ਦੇਖਿਆ ਕਿ ਤੁਸੀਂ ਕਾਫੀ ਜਦੋਂ ਦਾ ਚੌਂਕ ਜਿਹੜਾ ਹੋਂਦ ਵਿੱਚ ਆਇਆ, ਤੁਸੀਂ ਇੱਥੇ ਸਾਰੀਆਂ ਸੇਵਾਵਾਂ ਨਿਭਾ ਰਹੇ ਆ। ਬਹੁਤ ਸਾਰੇ ਇੱਥੇ ਫੁੱਲ ਬੂਟੇ ਲਗਾਏ ਗਏ ਆ, ਪਾਰਕਿੰਗ ਜਿਹੜੀ ਬਣਨ ਜਾ ਰਹੀ ਹੈ।
ਹਾਂਜੀ।
ਔਰ ਕੀ ਪ੍ਰਸ਼ਾਸਨ ਵੱਲੋਂ ਵੀ ਕੋਈ ਸਹਿਯੋਗ ਮਿਲ ਰਿਹਾ ਇਸ ਬਾਰੇ ਜਾਂ ਆਉਣ ਵਾਲੇ ਸਮੇਂ 'ਚ ਤੁਹਾਡੀ ਗੱਲਬਾਤ ਚੱਲ ਰਹੀ ਹੈ?
ਹਾਂਜੀ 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 ਪੂਰਾ ਸਹਿਯੋਗ ਹੈ ਜੀ।
ਕਿਉਂਕਿ ਜਿੱਦਾਂ ਸ਼ਹਿਰ ਵਿੱਚ ਜਿੰਨੇ ਵੀ, ਆਪਾਂ ਜਲੰਧਰ ਦੀ ਗੱਲ ਕਰ ਲਈਏ, ਜਿੰਨੇ ਵੀ ਚੌਂਕ ਬਣੇ ਆ, ਉਹਦਾ ਸਾਰੀ ਦੇਖ ਰੇਖ ਜਿਹੜੀ ਪ੍ਰਸ਼ਾਸਨ ਵੱਲੋਂ ਕੀਤੀ ਜਾਂਦੀ ਹੈ, ਕਿ ਆਉਣ ਵਾਲੇ ਸਮੇਂ ਵਿੱਚ ਇਸ ਚੌਂਕ ਨੂੰ ਵੀ ਜਿਹੜਾ ਹੋਰ ਵੀ ਖੂਬਸੂਰਤ ਬਣਾਉਣ ਲਈ ਪ੍ਰਸ਼ਾਸਨ ਦਾ ਸਹਿਯੋਗ ਲਿਆ ਜਾਊਗਾ?
ਹਾਂਜੀ। ਨਹੀਂ, ਹੋਰ ਵੀ ਖੂਬਸੂਰਤ, ਹੋਰ ਵੀ ਖੂਬਸੂਰਤ ਬਣਾਵਾਂਗੇ ਚੌਂਕ ਨੂੰ, ਪ੍ਰਸ਼ਾਸਨ ਦਾ ਸਹਿਯੋਗ ਵੀ ਲਿਆ ਜਾਵੇਗਾ ਅਤੇ ਇਕੱਲਾ ਤਾਂ ਕੋਈ ਵੀ ਨਹੀਂ ਵੱਡਾ ਹੁੰਦਾ ਜੀ।
ਸਰ, ਤੁਸੀਂ ਨਕੋਦਰ ਤੇ ਪੰਜਾਬ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਦੇਖੋ, ਮੈਂ ਨਕੋਦਰ ਨੂੰ ਔਰ ਪੰਜ ਪੂਰੇ ਪੰਜਾਬ ਵਾਸੀਆਂ ਨੂੰ, ਆਪਣੇ ਮੁਲਕ ਦੇ ਸਾਰੇ ਨੌਜਵਾਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਵੀ ਆਪਾਂ ਸ਼ਹੀਦ ਸਰਦਾਰ ਭਗਤ ਸਿੰਘ ਜੀ ਦੀ ਸੋਚ 'ਤੇ ਖਰੇ ਉਤਰਨ ਦੀ ਕੋਸ਼ਿਸ਼ ਕਰਿਆ ਕਰੀਏ। ਆਪਾਂ ਉਹਨਾਂ ਵਰਗੇ ਤਾਂ ਨਹੀਂ ਬਣ ਸਕਦੇ, ਪਰ ਉਹਨਾਂ ਦੇ ਦੱਸੇ ਰਸਤੇ 'ਤੇ, ਉਹਨਾਂ ਦੇ ਦੱਸੇ ਪਾਏ ਹੋਏ ਪੂਰਨਿਆਂ 'ਤੇ ਚੱਲ ਸਕਦੇ ਹਾਂ। ਥੋੜ੍ਹੀ ਥੋੜ੍ਹੀ ਕੋਸ਼ਿਸ਼ ਵੀ ਕਰੀਏ ਆਪਾਂ। ਇਹ ਜ਼ਰੂਰੀ ਨਹੀਂ ਵੀ ਆਪਾਂ ਦੇਸ਼ ਵਾਸਤੇ ਕੁਛ ਕਰਨਾ ਤਾਂ ਆਪਾਂ ਨੂੰ ਬਾਰਡਰ 'ਤੇ ਜਾ ਕੇ ਲੜਾਈ ਲੜਨੀ ਪੈਣੀ ਆ। ਆਪਾਂ ਆਪਣੇ ਦੇਸ਼ 'ਚ, ਆਪਣਾ ਸਮਾਜ 'ਚ ਆਪਣੇ ਰਹਿ ਕੇ ਵੀ ਇੱਥੇ ਜੋ ਸਮਾਜਿਕ ਬੁਰਾਈਆਂ ਵਾ, ਉਹਨਾਂ ਦਾ ਡਟ ਕੇ ਵਿਰੋਧ ਕਰੀਏ ਅਤੇ ਆਪਾਂ ਇਹਦੇ ਵਿੱਚ ਕਾਮਯਾਬ ਹੋ ਸਕਦੇ ਹਾਂ।
ਸਰ, ਜੇਕਰ ਤੁਹਾਡੀ ਇਸ ਜਥੇਬੰਦੀ ਦੀ ਗੱਲ ਕਰੀਏ ਤੇ ਜਿਹੜੇ ਮੈਂਬਰ ਸਾਹਿਬਾਨ ਨੇ ਹਲਕਾ ਨਕੋਦਰ ਦੇ ਨੇ ਜਾਂ ਫਿਰ ਸੂਬਾ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ?
ਨਹੀਂ, ਸੁ ਵੱਖ ਵੱਖ ਜ਼ਿਲ੍ਹਿਆਂ ਤੋਂ ਆ ਜੀ, ਸਾਡੇ ਕਾਫੀ ਮੈਂਬਰ ਆ।
ਉਹ ਜਿਹੜੇ ਤੁਹਾਡੇ ਉਪਰਾਲੇ ਨੇ ਜ਼ਿਲ੍ਹਾ ਜਲੰਧਰ ਤੋਂ ਬਾਹਰ ਵੀ ਕੀਤੇ ਜਾਂਦੇ?
ਬਾਹਰ ਵੀ, ਹਾਂਜੀ, ਸਾਰੇ ਪਾਸੇ ਚੈੱਕ ਕਰਦੇ ਆ। ਜੀ, ਬਹੁਤ ਜਲਦੀ ਸਾਡੇ ਕਲੱਬ ਵੱਲੋਂ ਇੱਥੇ ਇੱਕ ਚੌਂਕ ਦੇ ਵਿੱਚ ਐਂਬੂਲੈਂਸ ਫਰੀ ਸੇਵਾ ਲੱਗਣ ਜਾ ਰਹੀ ਆ, ਵੀ ਜਿਹਨਾਂ ਵੀ ਸਾਨੂੰ ਚੌਵੀ ਘੰਟੇ ਉਹਦੇ ਵਿੱਚ ਡਰਾਈਵਰ ਵੀ ਮੁਹੱਈਆ ਹੋਊਗਾ, ਪੂਰਾ ਉਹ 'ਚ ਪ੍ਰਬੰਧ ਹੋਊਗਾ ਜਿੱਦਾਂ।
ਉਹਦਾ ਉਹਦਾ ਨੰਬਰ ਨਸ਼ਰ ਕਰ ਦਿੱਤਾ ਜਾਊਗਾ ਸਾਰਿਆਂ ਨੂੰ, ਤੇ ਜਿਹਨੂੰ ਕਿਸੇ ਨੂੰ ਲੋੜ ਹੋਵੇ ਉਹ ਕੰਟੈਕਟ ਕਰਕੇ ਉਹ ਸਹਾਇਤਾ ਲੈ ਸਕਦਾ।
ਹਾਂਜੀ, ਬਹੁਤ ਜਲਦੀ। ਹਾਂਜੀ ਹਾਂਜੀ ਸ਼ਹੀਦ ਭਗਤ ਸਿੰਘ ਕਲੱਬ ਵੱਲੋਂ ਔਰ ਸ਼ਹੀਦ ਭਗਤ ਸਿੰਘ ਜੀ ਦੇ ਨਾਮ 'ਤੇ ਹੀ ਉਹਨੂੰ ਰੱਖਿਆ ਜਾਊਗਾ ਤਾਂ।
ਉਸ ਐਂਬੂਲੈਂਸ ਦਾ ਨਾਮ ਵੀ ਸ਼ਹੀਦ ਆਜ਼ਮ ਭਗਤ ਸਿੰਘ ਉਹਨਾਂ ਦੇ ਨਾਂ ਤੇ ਹੀ ਰੱਖਿਆ ਜਾਵੇ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ। ਸਾਡੀ ਜਥੇਬੰਦੀ ਵੱਲੋਂ ਕੋਈ ਵੀ ਕੰਮ ਕੀਤਾ ਜਾਂਦਾ ਜੀ, ਸ਼ਹੀਦ ਭਗਤ ਸਿੰਘ ਜੀ ਦੇ ਨਾਂ 'ਤੇ ਸਮਰਪਿਤ ਆ ਜੀ।
ਧੰਨਵਾਦ ਸਰ।
Thank you.
ਅ, ਸਰ ਜੀ, ਸਭ ਤੋਂ ਪਹਿਲਾਂ ਤਾਂ ਅ, ਜੈ ਭੀਮ, ਜੈ ਭਾਰਤ, ਜੈ ਹਿੰਦ। ਅੱਜ ਬਹੁਤ ਅਸੀਂ ਅ, ਰੋਜ਼ ਇੱਥੋਂ ਲੰਘਦੇ ਹੁੰਦੇ ਸੀ ਤੇ ਸਾਡਾ ਜਿਹੜਾ ਚੌਂਕ ਸੀਗਾ ਬਿਲਕੁਲ ਅ, ਖਾਲੀ ਪਿਆ ਹੁੰਦਾ ਸੀਗਾ, ਤੇ ਇਹ ਸਾਡੇ ਬਹੁਤ ਸਾਰੇ ਵੀਰਾਂ ਦਾ ਸਹਿਯੋਗ ਆ, ਪੂਰੇ ਸ਼ਹਿਰ ਵਾਸੀਆਂ ਦਾ, ਪੂਰੇ ਪੰਜਾਬ ਵਾਸੀਆਂ ਦਾ, ਜਿੰਨੇ ਵੀ ਅ, ਵਧੀਆ ਮੁੰਡੇ ਆ, ਯੰਗ ਮੁੰਡੇ ਆ, ਜਿਨ੍ਹਾਂ ਨੇ ਇਹ ਕੋਸ਼ਿਸ਼ ਕੀਤੀ ਆ ਕਿ ਆਪਣੇ ਸ਼ਹੀਦਾਂ ਨੂੰ, ਆਪਣੇ ਪੈਗੰਬਰਾਂ ਨੂੰ ਯਾਦ ਰੱਖਿਆ ਆ। ਇਹ ਚੌਂਕ ਜਿਹੜਾ ਬਣਾਇਆ, ਬਹੁਤ ਵੱਡੀ ਇਹਨਾਂ ਦੀ ਦੇਣ ਹੈਗੀ ਆ ਸਮਾਜ ਨੂੰ ਔਰ ਜਿਹੜੇ ਆ ਪੂਰੇ ਨਕੋਦਰ ਵਾਸੀਆਂ ਨੂੰ। ਕਰਾਂ ਸ਼ੁਰੂ। ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਸਰਦਾਰ ਭਗਤ ਸਿੰਘ ਜੀ ਦਾ ਜਿਹੜਾ ਬੁੱਤ ਆ ਇੱਥੇ ਲਗਾ ਕੇ ਇਹ ਚੌਂਕ ਦੀ ਸ਼ੁਰੂਆਤ ਕੀਤੀ ਗਈ ਆ, ਇਹ ਬਹੁਤ ਵਧੀਆ ਉਪਰਾਲਾ ਆ। ਸਾਡੇ ਇੱਥੇ ਨੇੜੇ ਹੀ ਆ, ਅਸੀਂ ਵੀ ਜਿੰਨਾ ਟਾਈਮ ਇੱਥੇ ਦੇ ਹੋਇਆ ਸਵੇਰੇ ਸ਼ਾਮੀ ਇਸ ਚੌਂਕ ਦੀ ਰਕਸ਼ਾ ਵੀ ਕਰਾਂਗੇ ਔਰ ਦੇਖ ਰੇਖ ਵੀ ਕਰਾਂਗੇ।
ਇਹ ਜਿਹੜਾ ਚੌਂਕ ਹੈ, ਮੈਂ ਇਹਦੇ ਬਾਰੇ ਥੋੜ੍ਹਾ ਜਿਹਾ ਤੁਹਾਨੂੰ ਜ਼ਰੂਰ ਚਾਨਣਾ ਪਾਊਂਗਾ। ਇਹ ਜਦੋਂ ਆਪਾਂ ਨਕੋਦਰ ਤੋਂ ਜਲੰਧਰ ਨੂੰ ਜਾਂਦੇ ਹਾਂ, ਥੱਲੇ ਸਾਡੇ ਵਾਈ ਪੁਆਇੰਟ ਪੁਲ ਆਉਂਦਾ ਹੈਗਾ ਆ। ਜਲੰਧਰ ਵੱਲੋਂ ਆਉਂਦੇ ਹਾਂ ਅਤੇ ਜਾਂ ਮਲਸੀਆਂ ਸ਼ਾਹਕੋਟ ਵੱਲੋਂ ਆਉਂਦੇ ਹਾਂ, ਅਤੇ ਇਹ ਬਿਲਕੁਲ ਉਸ ਜਿਹੜਾ ਆ ਚੌਂਕ, ਬਿਲਕੁਲ ਚੌਂਕ ਦੇ ਵਿੱਚ ਜਿਹੜਾ ਹੈ ਬਣਾਇਆ ਗਿਆ ਆ। ਸੋ ਆਓ ਅਸੀਂ ਸਾਰਿਆਂ ਨੂੰ ਇਨਵਾਈਟ ਕਰਾਂਗੇ, ਜਦੋਂ ਵੀ ਇਹਦਾ ਉਦਘਾਟਨ ਕੀਤਾ ਜਾਊਗਾ, ਸਾਰੇ ਹੀ ਵੀਰਾਂ ਦਾ ਸਹਿਯੋਗ ਲਾਇਓ ਲਿਆ ਜਾਊਗਾ। ਮੈਂ ਇੱਕ ਆਪਣੇ ਨੌਜਵਾਨ ਵੀਰਾਂ ਨੂੰ ਜ਼ਰੂਰ ਮੈਸੇਜ ਦੇਣਾ ਚਾਹੂੰਗਾ ਕਿ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਸੋਚ 'ਤੇ ਔਰ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੀ ਸੋਚ 'ਤੇ ਚੱਲੀਏ, ਨਸ਼ਿਆਂ ਨੂੰ ਤਿਆਗੀਏ, ਆਪਣੀ ਲਾਈਫ ਨੂੰ ਤੰਦਰੁਸਤ ਬਣਾਈਏ, ਖੇਡਾਂ ਵੱਲ ਧਿਆਨ ਦਈਏ। ਅਗਰ ਸਾਡੇ ਨੌਜਵਾਨ ਸਾਥੀ ਸ਼ਹੀਦਾਂ ਦੀਆਂ ਸੋਚਾਂ 'ਤੇ ਚੱਲਣਗੇ ਤਾਂ ਪੰਜਾਬ ਦੇ ਵਿੱਚ ਮੇਰਾ ਖਿਆਲ ਹੈ ਕੋਈ ਵੀ ਵੀਰ ਨਸ਼ਿਆਂ ਵੱਲ ਨਹੀਂ ਜਾਊਗਾ।
ਸਰ, ਜੇਕਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਸਪੋਰਟਸ ਕਲੱਬ ਦੀ ਗੱਲ ਕਰੀਏ ਤੇ ਇਹਦੇ ਵਿੱਚ ਸਾਰੇ ਮੈਂਬਰ ਜਿਹੜੇ ਯੂਥ ਬਹੁਤ ਹੀ ਅਹ, ਆਪਣੇ ਤਨ ਮਨ ਤੋਂ ਸੇਵਾ ਕਰ ਰਿਹਾ ਹੈ। ਇਸ ਚੌਂਕ ਤੋਂ ਪਹਿਲਾਂ ਵੀ ਇਹਨਾਂ ਦੇ ਬਹੁਤ ਚੰਗੇ ਉਪਰਾਲੇ ਵੇਖਣ ਨੂੰ ਮਿਲਦੇ ਸਨ। ਕੀ ਕਹੋਗੇ ਇਸ ਕਲੱਬ ਬਾਰੇ?
ਸਰ, ਇਹ ਇਹਨਾਂ ਦੇ ਉਪਰਾਲੇ ਤਾਂ ਬਹੁਤ ਵਧੀਆ ਹੈਗਾ, ਜਿੰਨੀ ਕਿ ਇਹ ਮੇਰੇ ਖਿਆਲ ਆ ਕਿ ਅੱਜ ਦੀ ਜਿਹੜੀ ਲਾਈਫ ਆ ਇਹ ਬਹੁਤ ਜ਼ਿਆਦਾ ਬਿਜੀ ਆ ਅਤੇ ਕਿਸੇ ਕੋਲ ਵੀ ਇੰਨਾ ਕੁ ਟਾਈਮ ਹੈ ਨਹੀਂ ਗਾ ਕਿ ਕਿਸੇ ਦੇ ਮਗਰ ਲੋਕ ਸੇਵਾ ਕੀਤੀ ਜਾਵੇ। ਫਿਰ ਵੀ ਮੈਂ ਇਹਨਾਂ ਭਰਾਵਾਂ 'ਤੇ ਬਹੁਤ ਮਤਲਬ ਕਿ ਇਹਨਾਂ ਨੂੰ ਐਪਰੀਸ਼ੀਏਟ ਕਰੂੰਗਾ, ਹੌਸਲਾ ਜਿਹੜਾ ਮੇਰੇ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਆ, ਜਿਹੜਾ ਇਹ ਕਾਫੀ ਚਿਰ ਤੋਂ ਹੀ ਜਿਹੜੇ ਲੋਕ ਸੇਵਾ ਦੇ ਕੰਮ ਕਰਦੇ ਆ। ਕਿਤੇ ਵੀ ਇਹਨਾਂ ਨੂੰ ਕਿਤੇ ਵੀ ਇਹਨਾਂ ਨੂੰ ਲੋੜ ਪੈਂਦੀ ਆ ਪੰਜਾਬ ਦੇ ਵਿੱਚੋਂ, ਐ ਨਹੀਂ ਵੀ ਕਿਤੇ ਵੀ ਕੋਈ ਵੀ ਇਹਨਾਂ ਨੂੰ ਫੋਨ ਕਰਕੇ ਸਹਾਇਤਾ ਲੈਂਦਾ ਆ ਅਤੇ ਇਹ ਪਹਿਲ ਦੇ ਆਧਾਰ 'ਤੇ ਉਹਨਾਂ ਦਾ ਕਰਦੇ ਆ। ਇਹ ਛਿੰਝ ਵੀ ਕਰਵਾਉਂਦੇ ਆ, ਜਿਹੜੀ ਕਿ ਦੇਖਣ ਯੋਗ ਛਿੰਝ ਹੁੰਦੀ ਆ। ਅਤੇ ਆਓ ਮੈਂ ਕਹਿੰਦਾ ਸਾਰਾ ਇਹਨਾਂ ਦਾ ਸਹਿਯੋਗ ਕਰੀਏ ਅਤੇ ਆਪਾਂ ਇਹੋ ਜਿਹੇ ਚੌਂਕ ਜਿਹੜੇ ਆ ਵੱਧ ਤੋਂ ਵੱਧ ਇਸ ਚੌਂਕਾਂ ਨੂੰ ਸਵਾਰੀਏ ਅਤੇ ਲੋਕਾਂ ਨੂੰ ਪਤਾ ਲੱਗੇ ਸਾਡੇ ਸ਼ਹੀਦਾਂ ਬਾਰੇ, ਆਪਣੇ ਗੁਰੂਆਂ ਪੀਰਾਂ ਬਾਰੇ।
ਧੰਨਵਾਦ।